चाहेंगे इस ऐतिहासिक लम्हे को संपूर्ण गांव वासी।
ਭਾਰਤ ਨੂੰ ਆਜ਼ਾਦ ਹੋਏ ਅਠੱਤਰ ਸਾਲ ਹੋ ਚੁੱਕੇ ਨੇ। ਰਾਕੇਟ ਦੀ ਸਪੀਡ ਦੇ ਵਾਂਗ ਭਾਰਤ ਤਰੱਕੀ ਕਰ ਰਿਹਾ ਹੈ, ਚੰਦ ਤੱਕ ਪਹੁੰਚ ਚੁੱਕਾ ਹੈ। ਪਰ ਇਸੇ ਵਿਚਾਲੇ ਸਾਡੇ ਦੇਸ਼ ਦੇ ਵਿੱਚ ਕੁਝ ਅਜਿਹੇ ਹਿੱਸੇ ਵੀ ਨੇ ਜਿੱਥੇ ਮੁੱਢਲੀਆਂ ਸਹੂਲਤਾਂ ਹੀ ਨਹੀਂ ਪਹੁੰਚ ਰਹੀਆਂ। ਤੇ ਇਸੇ ਵਿਚਾਲੇ ਅਠੱਤਰ ਸਾਲਾਂ ਬਾਅਦ ਇੱਕ ਪਿੰਡ ਦੇ ਵਿੱਚ ਜਦੋਂ ਬੱਸ ਪਹੁੰਚੀ ਤਾਂ ਲੋਕਾਂ ਦਾ ਜੋ ਉਤਸ਼ਾਹ ਸੀ ਉਹ ਦੇਖਣ ਵਾਲਾ ਸੀ। ਲੋਕਾਂ ਦੇ ਵਿੱਚ ਭਾਰੀ ਉਤਸ਼ਾਹ ਦੇਖਣ ਨੂੰ ਮਿਲਿਆ। ਦਰਅਸਲ Himachal ਦੇ ਮੰਡੀ ਜ਼ਿਲ੍ਹੇ ਦੇ ਪਿੰਡ ਤੁੰਮਣ ਦੇ ਵਿੱਚ ਅਠੱਤਰ ਸਾਲਾਂ ਬਾਅਦ ਇੱਕ ਬੱਸ ਪਹੁੰਚੀ। H R T C ਦੀ ਬੱਸ ਜਦੋਂ ਪਹੁੰਚੀ ਤਾਂ ਇੱਥੇ ਲੋਕਾਂ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਿਹਾ। ਲੋਕਾਂ ਦਾ ਕਹਿਣਾ ਸੀ ਕਿ ਸਾਨੂੰ ਪਹਿਲੀ ਵਾਰ ਅਜਿਹਾ ਇਹ ਦੇਖਣ ਨੂੰ ਮਿਲਿਆ ਜਿੱਥੇ ਬੱਸ ਸਾਡੇ ਪਿੰਡ ਦੇ ਵਿੱਚ ਪਹੁੰਚੀ ਹੈ। ਤਾਂ ਕਾਫੀ ਸਮੇਂ ਤੋਂ ਲੋਕਾਂ ਦੇ ਵੱਲੋਂ ਮੰਗ ਵੀ ਕੀਤੀ ਜਾ ਰਹੀ ਸੀ ਕਿ ਬੱਸ ਦੀ ਸਹੂਲਤ ਇਹਨਾਂ ਪਿੰਡ ਵਾਲਿਆਂ ਨੂੰ ਮਿਲੇ, ਤੇ ਅੱਜ ਜਦੋਂ ਇਹ ਬੱਸ ਇੱਥੇ ਪਹੁੰਚੀ ਤਾਂ ਇੱਥੇ ਵਿਆਹ ਵਰਗਾ ਮਾਹੌਲ ਦੇਖਣ ਨੂੰ ਮਿਲਿਆ। ਰਿਬਨ ਕਟਿੰਗ ਸੈਰਾਮਨੀ ਵੀ ਹੋਈ ਤੇ ਇਸੇ ਵਿਚਾਲੇ ਪਿੰਡ ਵਾਲਿਆਂ ਨੇ ਇੱਕ ਦੂਜੇ ਦਾ ਮੂੰਹ ਮਿੱਠਾ ਕਰਾਇਆ, ਲੱਡੂ ਵੰਡੇ। ਤੇ ਇਸੇ ਦਰਮਿਆਨ ਕਿਸ ਤਰੀਕੇ ਦੇ ਨਾਲ ਇਹ ਤਸਵੀਰਾਂ ਜਿਹੜੀਆਂ ਨੇ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀਆਂ ਨੇ, ਤੁਸੀਂ ਸਾਫ਼ ਤੌਰ ਤੇ ਦੇਖ ਸਕਦੇ ਹੋ ਕਿ ਜਦੋਂ ਇੱਕ ਬੱਸ ਆਂਦੀ ਹੈ ਤੇ ਪਿੰਡ ਦੇ ਵਿੱਚ ਵਿਆਹ ਵਰਗਾ ਸੈਲੀਬ੍ਰੇਸ਼ਨ ਦਾ ਮਾਹੌਲ ਇੱਥੇ ਦੇਖਣ ਨੂੰ ਮਿਲਿਆ, ਕਿਉਂਕਿ ਅਠੱਤਰ ਸਾਲਾਂ ਬਾਅਦ ਇਸ ਪਿੰਡ ਦੇ ਵਿੱਚ ਇਸ ਤਰੀਕੇ ਦੇ ਨਾਲ H R T C ਦੀ ਜਿਹੜੀ ਬੱਸ ਪਹੁੰਚੀ ਹੈ।